ਹੈਲੋ ਦੋਸਤੋ, ਠੀਕ ਠਾਕ ਹੋ ਜੀ? ਸਾਰਿਆਂ ਨੂੰ Surjit Tumbar ਦੀ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਰੰਗ ਪੰਜਾਬ ਦੇ ਚੈਨਲ ਦੇ ਉੱਪਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਮੈਂ ਇੱਕ ਛੋਟਾ ਜਿਹਾ ਗੀਤ ਸੁਣਾਉਣ ਜਾ ਰਹੀ ਹਾਂ, ਜਿਹੜਾ ਭੈਣ ਭਾਈ ਦਾ। ਮੇਰੀਓ ਭੈਣੋ, ਧੀਓ, ਜਿਨ੍ਹਾਂ ਦੇ ਵੀਰ ਹੈਗੇ ਆ, ਕਦਰ ਕਰਿਆ ਕਰੋ। ਇਹ ਇੱਕ ਐਸਾ ਰਿਸ਼ਤਾ ਹੈ ਜਿਹੜਾ ਮਾਂ ਨਾਲ ਜੁੜਿਆ ਹੋਇਆ, ਮਾਂ ਦੀਆਂ ਅੰਦਰਾਂ ਨਾਲ ਜੁੜਿਆ ਹੋਇਆ। ਉਹ ਭੈਣਾਂ ਖੁਸ਼ ਨਸੀਬ ਹੈ ਜਿਨ੍ਹਾਂ ਦੇ ਭਰਾ ਹਨ। ਵੀਰਾਂ ਤੋਂ ਕੁਛ ਵੀ, ਭਰਾ ਤੋਂ ਕੁਛ ਵੀ ਭੈਣ ਮੰਗ ਕਰਦੀ ਹੈ ਤੇ ਉਹ ਆਪਣੀ ਹੈਸੀਅਤ ਦੇ ਮੁਤਾਬਕ ਜ਼ਰੂਰ ਪੂਰੀ ਕਰਨ ਦੀ ਕੋਸ਼ਿਸ਼ ਕਰਦਾ ਹੈ। ਅੱਜ ਤਾਂ ਇੱਕ ਭੈਣ ਨੇ ਆਪਣੇ ਵੀਰ ਤੋਂ ਕੀ ਮੰਗ ਕਰ ਲਈ, ਸੁਣੋ। ਭੋਲੀ ਜਿਹੀ ਮੰਗ ਇਹ ਵੀਰ ਤੋਂ ਹੀ ਕਰ ਸਕਦੀ ਹੈ। ਬਹੁਤ ਛੋਟਾ ਜਿਹਾ ਗੀਤ ਹੈ ਔਰ ਬਹੁਤ ਬਹੁਤ ਪਿਆਰਾ। ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗਾ। ਪਸੰਦ ਆਏ ਤਾਂ ਜ਼ਰੂਰ ਕਮੈਂਟ ਕਰਕੇ ਮੈਨੂੰ ਦੱਸਿਓ ਜੇ, ਸ਼ੇਅਰ ਔਰ ਲਾਈਕ ਵੀ ਕਰ ਦਿਆ ਕਰੋ। ਲੈ ਦੇ ਵੇ ਲੈ ਦੇ ਵੀਰਾ, ਪੁੰਨਿਆਂ ਦਾ ਚੰਦ ਸਾਨੂੰ, ਅਸੀਂ ਉੱਡ ਜਾਣਾ ਪਰਦੇਸ ਵੇ। ਲੈ ਦੇ ਵੇ ਲੈ ਦੇ ਵੀਰਾ, ਪੁੰਨਿਆਂ ਦਾ ਚੰਦ ਸਾਨੂੰ, ਅਸੀਂ ਉੱਡ ਜਾਣਾ ਪਰਦੇਸ ਵੇ। ਕੁੜੀਆਂ ਕੁਆਰੀਆਂ ਦੇ ਨਿੱਕੇ ਨਿੱਕੇ ਚਾਵਾਂ ਨੂੰ ਲਾਈ ਦੀ ਨੀ ਹੁੰਦੀ ਵੀਰਾ ਠੇਸ ਵੇ। ਕੁੜੀਆਂ ਕੁਆਰੀਆਂ ਦੇ ਨਿੱਕੇ ਨਿੱਕੇ ਚਾਵਾਂ ਨੂੰ ਲਾਈ ਦੀ ਨੀ ਹੁੰਦੀ ਵੀਰਾ ਠੇਸ ਵੇ।
ਇੱਕ ਸਾਨੂੰ ਲੈ ਦੇ ਵੀਰਾ ਚਿੜੀਆਂ ਦੀ ਡਾਰ ਵੇ, ਇੱਕ ਸਾਨੂੰ ਲੈ ਦੇ ਵੀਰਾ ਚਿੜੀਆਂ ਦੀ ਡਾਰ। ਇੱਕ ਸਾਨੂੰ ਲੈ ਦੇ ਵੀਰਾ ਅੰਬਰਾਂ ਦਾ ਰੰਗ ਵੇ, ਇੱਕ ਸਾਨੂੰ ਲੈ ਦੇ ਵੀਰਾ ਅੰਬਰਾਂ ਦਾ ਰੰਗ ਵੇ, ਇੱਕ ਸਾਨੂੰ ਲੈ ਦੇ ਵੀਰਾ ਚਿੜੀਆਂ ਦੀ ਡਾਰ। ਲੈ ਦੇ ਵੇ ਲੈ ਦੇ ਵੀਰਾ ਅੰਬਰਾਂ ਦਾ ਰੰਗ ਸਾਨੂੰ, ਇੱਕ ਲੈ ਦੇ ਚਿੜੀਆਂ ਦੀ ਡਾਰ ਵੇ। ਲੈ ਦੇ ਵੇ ਲੈ ਦੇ ਵੀਰਾ ਚਿੱਟੀ ਚਿੱਟੀ ਬੱਦਲੀ, ਫੁੱਲਾਂ ਜਿੰਨਾ ਹੋਵੇ ਜਿਹਦਾ ਭਾਰ ਵੇ। ਲੈ ਦੇ ਵੇ ਲੈ ਦੇ ਵੀਰਾ ਅੰਬਰਾਂ ਦਾ ਚੰਦ ਸਾਨੂੰ, ਲੈ ਦੇ ਵੇ ਲੈ ਦੇ ਵੀਰਾ ਪੁੰਨਿਆਂ ਦਾ ਚੰਦ ਸਾਨੂੰ, ਅਸੀਂ ਤੁਰ ਜਾਣਾ ਪਰਦੇਸ ਵੇ, ਅਸਾਂ ਉੱਡ ਜਾਣਾ ਪਰਦੇਸ ਵੇ। ਇੱਕ ਸਾਨੂੰ ਲੈ ਦੇ ਵੀਰਾ ਤਾਰਿਆਂ ਦੀ ਲੱਪ ਵੇ, ਇੱਕ ਸਾਨੂੰ ਲੈ ਦੇ ਵੀਰਾ ਤਾਰਿਆਂ ਦੀ ਲੱਪ ਵੇ, ਹੋਰ ਨਾ ਕੁਝ ਤੈਥੋਂ ਮੰਗਦੀ ਵੀਰਾ। ਲੈ ਦੇ ਵੇ ਲੈ ਦੇ ਵੀਰਾ ਪੁੰਨਿਆਂ ਦਾ ਚੰਦ ਸਾਨੂੰ, ਅਸਾਂ ਉੱਡ ਜਾਣਾ ਪਰਦੇਸ ਵੇ, ਅਸਾਂ ਉੱਡ ਜਾਣਾ ਪਰਦੇਸ ਵੇ। ਇੱਕ ਸਾਨੂੰ ਲੈ ਦੇ ਵੀਰਾ ਚਿੱਟੀ ਚਿੱਟੀ ਬੱਦਲੀ, ਫੁੱਲਾਂ ਜਿੰਨਾ ਹੋਵੇ ਜਿਹਦਾ ਭਾਰ ਵੇ।
ਫੁੱਲਾਂ ਜਿੰਨਾ ਹੋਵੇ ਜਿਹਦਾ ਭਾਰ ਵੇ। ਲੈ ਦੇ ਵੇ, ਲੈ ਦੇ ਵੀਰਾ, ਪੁੰਨਿਆਂ ਦਾ ਚੰਦ ਸਾਨੂੰ, ਅਸਾਂ ਉੱਡ ਜਾਣਾ ਪਰਦੇਸ ਵੇ। ਅਸਾਂ ਉੱਡ ਜਾਣਾ ਪਰਦੇਸ ਵੇ। ਮੇਰੀਓ ਭੈਣੋ, ਧੀਓ, ਨੂੰਹੋ, ਆਪਣੇ ਆਪਣੇ ਵੀਰਾਂ ਨੂੰ ਬਹੁਤ ਪਿਆਰ ਕਰਿਆ ਕਰੋ। ਜਿਨ੍ਹਾਂ ਦੇ ਵੀਰ ਨਹੀਂ ਹੈਗੇ, ਜਿਨ੍ਹਾਂ ਦੇ ਭਰਾ ਹੈ, ਭੈਣਾਂ ਦੇ ਭਰਾ ਨਹੀਂ ਹੈਗੇ, ਉਹਨਾਂ ਨੂੰ ਪੁੱਛ ਕੇ ਦੇਖੋ ਭਰਾਵਾਂ ਦੀ ਕੀ ਅਹਿਮੀਅਤ ਹੁੰਦੀ ਹੈ। ਇਹਦੇ ਨਾਲ ਹੀ ਬਹੁਤ ਬਹੁਤ ਸ਼ੁਕਰੀਆ ਵੀਡੀਓ ਦੇਖਣ ਦਾ। ਕਮੈਂਟ ਕਰਕੇ ਦੱਸਿਆ ਜੇ ਛੋਟਾ ਜਿਹਾ ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ ਗੀਤ, ਔਰ ਸ਼ੇਅਰ ਔਰ ਲਾਈਕ ਜ਼ਰੂਰ ਕਰ ਦਿਆ ਕਰੋ।